ਪਾਰਟੀ ਦਾ ਮੇਲ ਜੋਲ ਹੋਇਆ, ਇਹ ਐਵੇਂ ਨਹੀਂ ਹੋਇਆ। ਇਹ ਹੁਣ ਚੀਜ਼ਾਂ ਹੌਲੀ ਹੌਲੀ ਸਾਹਮਣੇ ਆਉਣ ਲੱਗੀਆਂ। ਸਭ ਤੋਂ ਪਹਿਲਾਂ ਤਾਂ ਇਹ ਮਤਾ ਹੀ ਹੈ ਜਿਹਦੇ 'ਚ ਹੰਡਰਡ ਪਰਸੈਂਟ ਕਰਪਸ਼ਨ ਦੀ ਸਮੈਲ ਆ ਰਹੀ ਹੈ। ਵੱਡੇ ਵੱਡੇ ਬਿਲਡਰ, ਲੈਂਡ ਮਾਫੀਆ, ਉਹ ਸਾਰਾ ਇਸ ਮਤੇ ਦੇ ਪਿੱਛੇ ਹੈ। ਅਦਰਵਾਈਜ਼ ਜਦੋਂ ਢਾਈ ਤਿੰਨ ਮਹੀਨੇ ਕੇਵਲ ਨਗਰ ਕੌਂਸਲ ਦੀ ਮਿਆਦ ਨੂੰ ਰਹਿੰਦੇ ਹੋਣ, ਤਾਂ ਇਹੋ ਜਿਹੇ ਜਿਹੜੇ ਮਤੇ ਹੈ, ਜਿਨ੍ਹਾਂ ਦਾ ਪੂਰੇ ਸ਼ਹਿਰ ਦੀ ਹੋਂਦ ਦਾ ਸਵਾਲ ਹੈ, ਪਿੰਡਾਂ ਦੀ ਹੋਂਦ ਦਾ ਸਵਾਲ ਹੈ, ਇਹੋ ਜਿਹੇ ਮਤੇ ਬਿਨਾਂ ਕਿਸੇ ਵਿਚਾਰ ਦੇ ਲੈ ਕੇ ਆਉਂਦੇ ਜਾਣ। ਔਰ ਸਭ ਤੋਂ ਵੱਡੀ ਗੱਲ ਕਿ ਤੁਸੀਂ ਵੀਡੀਓਜ਼ ਦੇਖੀਆਂ ਹੋਣੀਆਂ, ਮੀਟਿੰਗ ਦੇ ਵਿੱਚ ਜਦੋਂ ਪ੍ਰਧਾਨ ਸਾਹਿਬ ਨੇ ਮਤਾ ਲਿਆਂਦਾ, ਉਦੋਂ ਉਹਨਾਂ ਦਾ ਆਪਣਾ ਕੋਈ ਵੀ ਮੈਂਬਰ ਇਸ ਮਤੇ ਦੇ ਹੱਕ 'ਚ ਨਹੀਂ ਸੀ। ਤੁਸੀਂ ਵੀਡੀਓ ਦੇਖੋ, ਸਾਰੇ ਮੈਂਬਰ ਉਹਨਾਂ ਦੇ ਤਕਰੀਬਨ ਮਤੇ ਦਾ ਵਿਰੋਧ ਕਰ ਰਹੇ ਸੀ। ਸਿਰਫ ਇੱਕ ਸ਼ਰਮ ਦੇ ਮਾਰੇ ਇਹ ਗੱਲ ਕਹਿ ਰਹੇ ਸੀ ਕਿ ਮਤਾ ਪੈਂਡਿੰਗ ਰੱਖ ਲਓ, ਪੈਂਡਿੰਗ ਰੱਖ ਲਓ। ਉਹਨਾਂ ਦੇ ਉਸ ਸਮੇਂ ਉਹ ਵੀ ਮੈਂਬਰ ਸਨ ਹਾਊਸ ਦੇ, ਔਰ ਜਿਹੜੀ ਕਾਰਵਾਈ ਲਿਖੀ ਗਈ ਉਹਦੇ ਵਿੱਚ ਉਹਨਾਂ ਨੇ ਬਕਾਇਦਾ ਲਿਖਤੀ ਆਪਣਾ ਵਿਰੋਧ ਦਰਜ ਕਰਾਇਆ ਇਸ ਮਤੇ ਦੇ ਖਿਲਾਫ। ਉਹ ਕੀ ਕਹਿ ਕੇ ਕਰਾਇਆ? ਇੱਕ ਸੌ ਛਿਆਸੀ, ਜਿਸ ਵਿੱਚ ਮਿਊਨਿਸਪਲ ਦੀ ਹੱਦ ਵਧਾਉਣ ਲਈ ਮੀਟਿੰਗ ਵਿੱਚ ਹਰਵਿੰਦਰ ਸਿੰਘ ਵੱਲੋਂ, ਮੈਂਬਰ ਸਾਡਾ ਹਰਵਿੰਦਰ ਸਿੰਘ ਸੀ ਅਕਾਲੀ ਦਲ ਦਾ ਹੀ, ਵੱਲੋਂ ਪੁੱਛਿਆ ਗਿਆ ਕਿ ਇਹ ਹੱਦ ਵਧਾ ਕੀ ਪਿੰਡ ਦੇ ਵਿੱਚ ਜਿੰਨੀਆਂ ਮੋਟਰਾਂ, ਕੋਠੇ, ਡੰਗਰ, ਪਸ਼ੂ ਰੱਖਣ ਵਾਸਤੇ ਸ਼ੈੱਡ ਅਤੇ ਕਿਸਾਨੀ ਦਾ ਸਮਾਨ, ਕਿਉਂਕਿ ਵੱਡੀ ਹਵੇਲੀ ਦਾ ਕੁਝ ਏਰੀਆ ਰਹਿੰਦਾ ਸੀ ਜਿਹੜਾ ਰਹਿ ਗਿਆ ਸੀਗਾ ਬਾਈ ਮਿਸਟੇਕ। ਨਗਰ ਕੌਂਸਲ ਦੀ ਲਿਮਟ ਵਿੱਚ ਵਾਧਾ ਕਰਨ ਲਈ ਮੈਂ ਪ੍ਰਧਾਨ ਸੀ, ਇਹ ਮੇਰੀ ਪ੍ਰੋਸੀਡਿੰਗ ਹੈ। ਰਿਪੋਰਟ ਤਕਨੀਕੀ ਸ਼ਾਖਾ ਕੇ ਨਗਰ ਕੌਂਸਲ ਦੇ ਲਿਮਟ ਵਿੱਚ ਵਾਧਾ ਕਰਨ ਲਈ ਹਾਊਸ ਵੱਲੋਂ ਮਤਾ ਨੰਬਰ ਪੰਜ ਸੌ ਪੰਜ ਮਿਤੀ ਇੱਕੀ ਇੱਕ ਦੋ ਹਜ਼ਾਰ ਤੇਰਾਂ ਨੂੰ ਲਿਆਂਦਾ ਗਿਆ ਸੀ।